ਜੈ ਹਿੰਦ ਜੀ ਸਾਰੇ ਵੀਰਾਂ ਨੂੰ। ਅਸੀਂ New generation welfare society ਦੀ ਸਾਰੀ ਟੀਮ ਜੱਸੀਆਂ ਦੇ ਨੇੜੇ ਸਲੱਮ ਏਰੀਏ ਦੇ ਵਿੱਚ ਗਏ ਸੀ। ਉੱਥੇ ਇੱਕ ਬਜ਼ੁਰਗ ਜੋੜਾ ਮਿਲਿਆ ਜੋ ਕਿ ਝੁੱਗੀ ਦੇ ਵਿੱਚ ਰਹਿੰਦੇ ਸੀਗੇ। ਉਹਨਾਂ ਦੀ ਝੁੱਗੀ ਨੂੰ ਕਿਸੇ ਨੇ ਰਾਤ ਨੂੰ ਅੱਗ ਲਾਤੀ, ਕਿਸੇ ਨੇ ਸ਼ਰਾਰਤ ਕੀਤੀ ਜਾਂ ਮੇਬੀ ਜੋ ਵੀ ਹੋਇਆ, ਉਹਨਾਂ ਦੀ ਝੁੱਗੀ ਸਾਰੀ ਸੜ ਗਈ, ਉਹਨਾਂ ਦਾ ਸਮਾਨ ਸਮੂਨ ਵੀ ਸੜ ਗਿਆ। ਉਹ ਹੁਣ ਵਿਚਾਰੇ ਬਿਨਾਂ ਝੁੱਗੀ ਤੋਂ ਰਹਿ ਕੇ ਆਪਣਾ ਟਾਈਮ ਪਾਸ ਕਰ ਰਹੇ ਆ, ਗੁਜ਼ਾਰਾ ਕਰ ਰਹੇ ਆ। ਉਹਨਾਂ ਨੇ ਕਿਹਾ ਵੀ ਸਾਡੀ ਇੱਕ ਅਰਜ਼ ਹੈ ਜੀ, ਤੁਸੀਂ ਸਾਨੂੰ ਇੱਕ ਝੁੱਗੀ ਪਾ ਕੇ ਦੇ ਦਿਓ ਜਿਹੜੀ ਸਾਡੀ ਸੜ ਗਈ ਹੈ। ਅਤੇ ਅਸੀਂ ਇਹ ਬੇਨਤੀ ਕਰਨੀ ਚਾਹਵਾਂਗੇ ਵੀ ਜੇ ਕੋਈ ਵੀ ਸੱਜਣ ਮਿੱਤਰ ਝੁੱਗੀ ਦੇ ਸਮਾਨ ਦੀ ਸੇਵਾ, ਜਿਹੜੀ ਵੀ ਸੇਵਾ ਕਰ ਸਕਦਾ ਵਾ ਉਹਨਾਂ ਵਾਸਤੇ, ਉਹਦੇ ਵਾਸਤੇ ਸਾਡੇ NGO ਦੇ ਨੰਬਰ 93160 4 ਚੌਕੇ 23 'ਤੇ ਸੰਪਰਕ ਕਰੋ। ਉਹਦੇ ਵਾਸਤੇ ਸਾਨੂੰ ਇੱਕ ਤਰਪਾਲ, ਬਾਂਸ, ਤਾਰ ਦੀ ਲੋੜ ਹੈ। ਬਾਕੀ ਜਿਹੜਾ ਲੇਬਰ ਵਾਲਾ ਕੰਮ ਹੈ, ਉਹ ਝੁੱਗੀ ਬਣਾਉਣ ਵਾਲਾ, ਉਹ ਅਸੀਂ ਆਪ ਕਰਵਾ ਲਾਂਗੇ। ਜੇ ਕੋਈ ਵੀ ਉਹਦੇ ਵਿੱਚੋਂ ਕੋਈ ਸਮਾਨ ਦੇਣ ਦੀ ਸੇਵਾ ਕਰ ਸਕਦਾ ਤਾਂ ਮੇਰਾ ਵੀਰ ਜ਼ਰੂਰ ਸੰਪਰਕ ਕਰੋ। ਧੰਨਵਾਦ ਜੀ।